ਉਹ ਕੌਣ ਵੀਰ ਜੀ?
ਗੱਲ ਇਦਾਂ, ਗੱਲ ਉਹ ਤੈਨੂੰ ਆਪੇ ਪਤਾ ਕਰ, ਜੰਡਿਆਲੇ ਕਰ ਲਾ, ਰਾਤੀ ਕੀ ਕੰਮ ਹੋਇਆ ਆਪੇ ਤੈਨੂੰ ਪਤਾ ਲੱਗ ਜੂਗਾ। ਰਿਕਾਰਡਿੰਗ ਕਰ ਲਾ ਹੁਣ, ਭਾਵੇਂ ਜੰਡਿਆਲਾ ਦੂਜਾ ਐਸਐਸਪੀ ਕੋਲ ਚਲ ਜਾ, ਭਾਵੇਂ ਘੁੰਮਣ ਥਾਣੇ ਚਲ ਜਾ। ਗੱਲ ਇਦਾਂ, ਰੁਪਈਆ ਲੈਣਾ ਤੇ ਤੋਂ 2 ਕਰੋੜ।
2 ਕਰੋੜ?
ਤੇਰੇ ਬੰਨੇ ਲਾਗੇ ਬੰਨੇ ਤੇਰੇ ਸਾਰਿਆਂ ਨੂੰ ਪਤਾ ਕਰ ਲਿਆ, ਬੜੇ ਪੈਸੇ ਆਪਾਂ ਇਕੱਠੇ ਕਰ ਲਏ ਆ।
2 ਕਰੋੜ ਕਾਹਦਾ?
ਹੁਣ ਇਦਾਂ ਵਾ ਕਿ ਸ਼ਾਮਾਂ ਨੂੰ ਕਰਦਾ ਤੈਨੂੰ ਮੈਂ ਫੋਨ।
ਅੱਛਾ ਭਾਜੀ।
ਸੋਚ ਲੈ ਇੱਕ ਵਾਰੀ, ਰਿਕਾਰਡਿੰਗ ਕਰਨੀ ਰਿਕਾਰਡਿੰਗ ਕਰ ਲੈ, ਜਿੱਕੋ ਜਾਣਾ ਐਸਐਸਪੀ ਕੋਲ ਚਲ ਜਾ। ਰਾਤੀ ਜੰਡਿਆਲੇ ਕਤਲ ਹੋਏ ਦੋ।
ਹੂੰ ਹੂੰ ਹਾਂਜੀ ਭਾਜੀ।
ਆਪੇ ਤੈਨੂੰ ਪਤਾ ਲੱਗ ਜੂਗਾ। ਹਾਂਜੀ ਭਾਜੀ, ਤੈਨੂੰ ਪਤਾ ਲੱਗ ਜੂਗਾ। ਮੁੱਕਦੀ ਗੱਲ ਇਦਾਂ ਵਾ ਕਿ ਰੁਪਈਆ ਲੈਣਾ ਤੇ ਤੋਂ 2 ਕਰੋੜ, ਲਾਗੇ ਬੰਨੇ ਤੇ ਕੋ ਸਾਰਿਆਂ ਨੂੰ ਪਤਾ ਕਰ ਲਿਆ ਵਾ। ਬੜੇ ਪੈਸੇ ਆਪਾਂ ਇਕੱਠੇ ਕਰ ਲਏ, ਵਾਧੂ ਏਜੰਟੀ ਕਰ ਲਈ ਆਪਾਂ।
ਭਾਜੀ ਵੇਖੋ, ਨਾ ਤਾਂ ਮੇਰੇ ਤੋਂ 2 ਕਰੋੜ ਵੀਰ ਜੀ ਹੈਗਾ। ਵੇਖੋ, ਮੇਰੀ ਗੱਲ ਸੁਣੋ ਭਾਜੀ, ਠੀਕ ਹੈ ਵੀਰ ਜੀ, ਨਾ ਤਾਂ ਮੈਂ ਇੰਨੇ ਪੈਸੇ ਕੋਈ ਇਕੱਠੇ ਹੀ ਕੀਤੇ ਆ, ਠੀਕ ਹੈ ਭਾਜੀ।
ਗੱਲ ਗੱਲ ਨਹੀਂ ਮੈਂ ਇੰਨੀ ਜ਼ਿਆਦਾ ਕਰ, ਮੁੱਕਦੀ ਗੱਲ ਮੈਂ ਤੈਨੂੰ ਦੱਸਣ ਡਿਆ, ਸ਼ਾਮਾਂ ਤੱਕ ਤਾਂ ਤੇਰੇ ਕੋਲ ਸਮਾਂ ਹੀ, ਸ਼ਾਮਾਂ ਨੂੰ ਲਾਉਣਾ ਮੈਂ ਤੈਨੂੰ ਫੋਨ।
ਹਾਂਜੀ।
ਬਾਕੀ ਹੈਪੀ ਦਾ ਆਪੇ ਤੈਨੂੰ ਪਤਾ ਕਰ ਲਾ, ਭਾਵੇਂ ਵਾਇਸ ਚੈੱਕ ਕਰਨੀ, ਵਾਇਸ ਸੈਂਪਲ ਚੈੱਕ ਕਰਾ ਲਾ, ਪੁਲਿਸ ਕੋਲ ਚੱਲ ਜਾ, ਰਿਕਾਰਡਿੰਗ ਕਰਾ ਲਾ, ਤੈਨੂੰ ਆਪੇ ਪਤਾ ਲੱਗ ਜੂ, ਠੀਕ ਆ। ਸ਼ਾਮਾਂ ਨੂੰ, ਸ਼ਾਮਾਂ ਤੱਕ ਤਾਂ ਤੇਰੇ ਕੋਲ ਸਮਾਂ ਹੀ ਨਹੀਂ, ਜਿੱਥੇ ਭੱਜਣਾ ਭੱਜ ਲਾ, ਜਿੱਕੋ ਜਾਣਾ ਚੱਲ ਜਾ।
ਭਾਜੀ ਵੇਖੋ, ਨਾ ਤਾਂ ਮੈਂ ਕਿਤੇ ਭੱਜਣਾ, ਨਾ ਮੈਂ ਕਿਤੇ ਵੀਰ ਜੀ ਜਾਣਾ, ਹਨਾ।
ਭਿੱਖੀਵਿੰਡ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਦੇ ਡਾਕਟਰ ਨੂੰ gangster ਦੇ ਵੱਲੋਂ 2 ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਦੀਆਂ ਧਮਕੀਆਂ ਮਿਲ ਰਹੀਆਂ ਨੇ ਅਤੇ ਪੈਸਾ ਨਾ ਦੇਣ ਦੀ ਸੂਰਤ ਦੇ ਵਿੱਚ ਡਾਕਟਰ ਤੇ ਉਸਦੇ ਪਰਿਵਾਰ ਨੂੰ gangster ਦੇ ਵੱਲੋਂ ਜਾਨੋਂ ਮਾਰਨ ਦੀ ਗੱਲ ਕਹੀ ਜਾ ਰਹੀ ਹੈ। ਮਾਮਲੇ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ ਹੈ ਡਾਕਟਰ ਨੇ, ਜਿੱਥੇ ਦੱਸਿਆ ਕਿ ਉਸ ਨੂੰ ਬੀਤੇ ਕੁਝ ਦਿਨਾਂ ਤੋਂ ਇੱਕ gangster ਦੇ ਵੱਲੋਂ ਕਾਲ ਆ ਰਹੀ ਹੈ, ਵਿਦੇਸ਼ੀ ਨੰਬਰ ਤੋਂ ਧਮਕੀਆਂ ਮਿਲ ਰਹੀਆਂ ਨੇ, ਜਿਸ ਸੰਬੰਧੀ ਉਸਨੇ ਲਿਖਤੀ ਦਰਖਾਸਤ ਥਾਣੇ ਦੇ ਵਿੱਚ ਦੇ ਦਿੱਤੀ ਹੈ ਅਤੇ ਪੁਲਿਸ gangster ਨੂੰ ਲੱਭਣ ਦੇ ਵਿੱਚ ਅਸਫਲ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਸਾਡਾ ਨੁਕਸਾਨ ਹੁੰਦਾ ਹੈ, ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਨਾ ਡਾਕਟਰ ਸਾਹਿਬ ਆਪਣਾ?
ਮੈਂ ਡਾਕਟਰ ਚੋਪੜਾ ਭਿੱਖੀਵਿੰਡ ਤੋਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ, ਭਿੱਖੀਵਿੰਡ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਲੋਕਾਂ ਨੂੰ। ਭਾਜੀ, ਮੈਂ ਡਾਕਟਰੀ ਦਾ ਕਿੱਤਾ ਕਰਦਾ ਹਾਂ ਭਿੱਖੀਵਿੰਡ ਵਿੱਚ ਚੋਪੜਾ ਹਸਪਤਾਲ। ਸਾਨੂੰ ਅੱਜ ਤੋਂ 5 ਦਿਨ ਪਹਿਲਾਂ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਸਨ ਤੇ 2 ਕਰੋੜ ਦੀ ਫਿਰੌਤੀ ਮੰਗ ਰਿਹਾ ਸੀ। ਅਸੀਂ ਇਸ ਮੁਤਲਕ ਉਸੇ ਦਿਨ ਹੀ ਐਸਐਚਓ ਭਿੱਖੀਵਿੰਡ ਨੂੰ ਰਿਟਨ ਦਰਖਾਸਤ ਦਿੱਤੀ ਹੈ ਤੇ ਨੈਕਸਟ ਡੇ ਅਸੀਂ ਐਸਐਸਪੀ ਸਾਹਿਬ ਤਰਨਤਾਰਨ ਨੂੰ ਰਿਟਨ ਦਰਖਾਸਤ ਦਿੱਤੀ ਹੈ। ਉਹਨਾਂ ਸਾਨੂੰ ਵਿਸ਼ਵਾਸ ਦਿਲਾਇਆ ਕਿ 2 ਦਿਨ ਦੇ ਵਿੱਚ ਤੁਹਾਡਾ ਬੰਦਾ ਅਸੀਂ ਟਰੇਸ ਕਰ ਲਾਂਗੇ। ਅੱਜ ਇਸ ਗੱਲ ਨੂੰ 5 ਦਿਨ ਹੋ ਗਏ ਆ, ਸਾਨੂੰ 3 ਦਿਨ ਉਸ gangster ਵੱਲੋਂ ਕੋਈ ਕਾਲ ਨਹੀਂ ਆਈ, ਪਰ ਅੱਜ ਉਹ gangster ਸਾਨੂੰ ਸਵੇਰ ਤੋਂ ਕਾਲਾਂ ਕਰ ਰਿਹਾ ਆ ਤੇ ਕਹਿ ਰਿਹਾ ਤੁਹਾਡਾ ਪਰਿਵਾਰ ਮਾਰ ਦਿਆਂਗੇ ਜੇਕਰ ਤੁਸੀਂ ਪੈਸੇ ਨਾ ਦਿੱਤੇ। ਤੇ ਉਸਨੇ ਇੱਥੋਂ ਤੱਕ ਕਹਿਤਾ ਕਿ ਤੁਸੀਂ ਪੰਜਾਬ ਦੇ ਡੀਜੀਪੀ ਨੂੰ ਕਹਿ ਲਓ, ਐਸਐਸਪੀ ਨੂੰ ਕਹਿ ਲਓ ਤੇ ਡੀਐਸਪੀ ਨੂੰ ਕਹਿ ਲਓ, ਜਿੱਥੋਂ ਤੇਰਾ ਜ਼ੋਰ ਲੱਗਦਾ ਭੱਜ ਜਾ, ਤੇਰੀ ਆਪਣੀ ਫੋਟੋ ਵੀ ਵੱਡੀ ਕਰਾ ਲਾ, ਆਪਣੇ ਪਰਿਵਾਰ ਦੀ ਤੇ ਭਰਾ ਦੀ ਵੀ ਫੋਟੋ ਵੱਡੀ ਕਰਾ ਲਾ, ਤੇਰੀ ਫੋਟੋ ਤੇ ਹਾਰ ਚੜਾਉਣਾ ਆ।
ਫਿਰ ਜਦੋਂ ਪਰਿਵਾਰ ਦਾ ਮਸਲਾ ਬਣ ਜਾਂਦਾ ਵੀਰ ਜੀ, ਚੁੱਪ ਨਹੀਂ ਰਿਹਾ ਜਾਂਦਾ। ਤੇ ਮੈਂ ਵੀ ਅੱਗੋਂ ਨੂੰ ਕਹਿ ਦਿੱਤਾ ਕਿ ਮੈਂ ਆਪਣੇ ਹਸਪਤਾਲ ਬੈਠਾ ਆ, ਜੇ ਤੂੰ ਆਪਣੀ ਮਾਂ ਦਾ ਦੁੱਧ ਪੀਤਾ ਹੈ ਤੇ ਭਰਾ ਤੂੰ ਆ ਜਾ, ਮੈਂ ਆਪਣੇ ਹਸਪਤਾਲੋਂ ਨਹੀਂ ਭੱਜਦਾ, ਕਿਉਂਕਿ ਮੇਰੀ ਮੌਤ ਤਾਂ ਨਿਸ਼ਚਿਤ ਆ। ਕਿਉਂਕਿ ਉਹ gangster ਇੰਨਾ ਜ਼ਿਆਦਾ ਬੇਖੌਫ ਹੋ ਕੇ ਮੈਨੂੰ ਫੋਨ ਕਰ ਰਿਹਾ ਆ ਕਿ ਉਹ ਸਵੇਰ ਦੀਆਂ ਉਸਨੇ ਮੈਨੂੰ ਅੱਜ 10 ਕਾਲਾਂ ਕੀਤੀਆਂ, ਪਰ ਪਤਾ ਨਹੀਂ ਕੀ ਕਾਰਨ ਹੈ ਕਿ ਸੰਬੰਧਿਤ ਮਹਿਕਮੇ ਤੋਂ ਉਹਦੀ ਕਾਲ ਟਰੇਸ ਨਹੀਂ ਹੋ ਰਹੀ, ਚਾਹੇ ਉਹ ਮੈਨੂੰ WhatsApp ਤੇ ਕਾਲ ਹੀ ਕਰਦਾ ਆ। ਕੀ ਗੱਲ, ਉਹਦਾ IP address ਕੋਈ ਨਹੀਂ ਹੈਗਾ? ਮੈਂ ਆਪ ਸਭ ਨੂੰ ਬੇਨਤੀ ਕਰਦਾ ਆ, ਮੇਰਾ ਮਰਨਾ ਨਿਸ਼ਚਿਤ ਆ। ਅਗਰ ਮੈਂ ਮਰ ਗਿਆ, ਮੇਰਾ ਪਰਿਵਾਰ ਦੇ ਕਿਸੇ ਜੀਅ ਦਾ ਨੁਕਸਾਨ ਹੋ ਗਿਆ ਤੇ ਇਸ ਦੇ ਜ਼ਿੰਮੇਵਾਰ ਸੰਬੰਧਿਤ ਅਧਿਕਾਰੀ ਹੋਣਗੇ। ਮੈਂ ਕਿਸੇ ਪੁਲਿਸ ਡਿਪਾਰਟਮੈਂਟ ਨੂੰ ਜਾਂ ਮੌਜੂਦਾ ਸਰਕਾਰ ਨੂੰ ਕੁਝ ਨਹੀਂ ਕਹਿ ਰਿਹਾ। ਮੈਂ ਤਾਂ ਆਪਣੇ ਪਰਿਵਾਰ ਨੂੰ ਹੱਸਦਾ ਖੁੱਸਦਾ ਵੇਖਣਾ ਚਾਹੁੰਦਾ ਆ, ਪਰ ਜਿਸ ਤਰ੍ਹਾਂ ਕੋਈ ਗੁਨੇਗਾਰ ਕ੍ਰਿਮੀਨਲ ਨਹੀਂ ਫੜੇ ਜਾ ਰਹੇ, ਮੈਨੂੰ ਆਪਣੇ ਪਰਿਵਾਰ ਨੂੰ ਖਤਰਾ ਦਿਖ ਰਿਹਾ ਆ। ਅਗਰ ਮੇਰੇ ਘਰ ਤੇ, ਮੇਰੀ ਦੁਕਾਨ ਤੇ ਜਾਂ ਮੇਰੇ ਮੁਲਾਜ਼ਮਾਂ ਤੇ ਕੋਈ ਅਟੈਕ ਹੋ ਗਿਆ, 3 ਦਿਨਾਂ ਬਾਅਦ ਮੈਂ, ਮੇਰੇ ਬੱਚੇ, ਮੈਂ ਆਪਣੇ ਪਰਿਵਾਰ ਨੂੰ ਅੱਗ ਲਾ ਕੇ ਮਰਨਾ ਪਸੰਦ ਕਰਾਂਗਾ ਭਿੱਖੀਵਿੰਡ ਚੌਂਕ 'ਚ। ਅਗਰ 3 ਦਿਨ 'ਚ ਪੁਲਿਸ ਤੋਂ ਬੰਦੇ ਨਾ ਫੜੇ ਗਏ ਤੇ ਮੇਰਾ ਭਰਾ ਕਿਸੇ ਕੰਟਰੀ ਤੋਂ ਸ਼ਰਨਾਰਥੀ ਲਈ ਜਗ੍ਹਾ ਮੰਗੇਗਾ, ਕਿਉਂਕਿ ਪੁਲਿਸ ਨੂੰ ਉਹ ਚੈਲੰਜ ਬੰਦਾ ਦੇ ਰਿਹਾ, ਡੀਜੀਪੀ ਪੰਜਾਬ ਤੱਕ ਨੂੰ ਚੈਲੰਜ ਦੇ ਰਿਹਾ ਆ ਕਿ ਤੁਹਾਨੂੰ ਜਿੱਥੇ ਭੱਜਣਾ ਭੱਜ ਲਓ। ਇਹ ਤੋਂ ਤਾਂ ਵੀਰ ਜੀ ਕੀ ਹੈਗਾ ਆ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਆ, ਵੀਰੋ, ਇਹਨਾਂ ਗੈਂਗਸਟਰਾਂ ਦੇ ਸਾਥ ਨਾ ਦਿਓ, ਸੂਹ ਦਿਓ ਪੁਲਿਸ ਨੂੰ ਅਗਰ ਤੁਹਾਨੂੰ ਕੋਈ gangster ਮਿਲਦਾ ਜੇ, ਕਿਉਂਕਿ ਮੈਨੂੰ ਤਾਂ ਪਤਾ ਮੇਰਾ ਪਰਿਵਾਰ ਮਰ ਜਾਣਾ ਹੈ, ਮੇਰਾ ਸਾਥ ਕੋਈ ਨਹੀਂ ਦੇ ਰਿਹਾ। ਪਰ ਮੈਂ ਹੁਣ ਇਹ ਪ੍ਰੈਸ ਮੀਡੀਆ ਦੇ ਜ਼ਰੀਏ ਇਹ ਖਬਰ ਘਰ ਘਰ ਪਹੁੰਚਾਉਣਾ ਚਾਹੁੰਦਾ ਆ ਕਿ ਮੇਰਾ ਪਰਿਵਾਰ ਖਤਰੇ ਜੇ ਲੋਕੋ, ਮੇਰਾ ਪਰਿਵਾਰ ਖਤਰੇ ਜੇ, ਕਿਉਂਕਿ ਪੁਲਿਸ ਡਿਪਾਰਟਮੈਂਟ ਤੋਂ ਪਿਛਲੇ 5 ਦਿਨ ਤੋਂ ਬੰਦਾ ਟਰੈਕ ਨਹੀਂ ਹੋਇਆ। ਉਹ ਬੰਦੇ ਦੀ ਇੰਨੀ ਜ਼ਰੂਰਤ ਆ, ਮੈਨੂੰ ਸਵੇਰ ਦੇ 10 ਕਾਲਾਂ ਕੀਤੀਆਂ ਉਹਨੇ। ਉਹ ਕਹਿੰਦਾ ਕਿ 2 ਦਿਨ ਦੇ ਵਿੱਚ ਆਪਣੀ ਫੋਟੋ ਵੱਡੀ ਕਰਾ ਲਾ, ਤੇਰੀ ਫੋਟੋ ਤੇ ਫੁੱਲ ਚੜਾਉਣੇ ਆ। ਠੀਕ ਹੈ, ਮੈਂ ਕਿਹਾ ਵੀਰੇ ਮੈਂ ਵੱਡੀ ਕਰਾਈ ਆ, ਤੂੰ ਆ ਜਾ, ਮੈਂ ਹਸਪਤਾਲ ਬੈਠਾ ਆ। ਤੇ ਬੜੀ ਸ਼ਰਮ ਵਾਲੀ ਗੱਲ ਆ, ਇੱਕ gangster ਇੰਨਾ ਫੋਨ ਕਰਕੇ ਕਵੇ ਤੇ 2 ਕਰੋੜ ਦੀ ਫਿਰੌਤੀ ਮੰਗੇ। ਦੱਸੋ ਮਹਾਰਾਜ, ਮੈਂ ਪੁਲਿਸ ਡਿਪਾਰਟਮੈਂਟ ਨੂੰ ਤੇ ਹੈਲਥ ਆਪਣੇ ਡਿਪਾਰਟਮੈਂਟ ਨੂੰ ਇਹ ਬੇਨਤੀ ਕਰਦਾ ਆ, ਮੁੱਖ ਮੰਤਰੀ ਮਾਨ ਸਾਹਿਬ ਨੂੰ, ਕਿ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਮੇਰੇ ਬੱਚਿਆਂ ਨੂੰ, ਪਰਿਵਾਰ ਨੂੰ ਬਚਾਇਆ ਜਾਵੇ। ਮੈਂ ਗਰੀਬ ਜਿਹਾ ਬੰਦਾ ਆ, ਅਗਰ ਮੇਰੇ ਪਰਿਵਾਰ ਨੂੰ ਕੁਝ ਹੋ ਗਿਆ ਤੇ ਸੰਬੰਧਿਤ ਮਹਿਕਮਾ ਜ਼ਿੰਮੇਵਾਰ ਹੋਏਗਾ।
ਚੋਪੜਾ ਜੀ, ਇੱਕ ਮਿੰਟ ਬੇਨਤੀ ਆ। ਚੋਪੜਾ ਜੀ, ਇੱਕ ਮਿੰਟ। ਤੁਹਾਨੂੰ ਜਦੋਂ ਆਈ ਧਮਕੀ, ਕਿੱਥੋਂ ਦਾ ਨੰਬਰ ਆ? ਇੰਡੀਆ
ਇਹ ਬਾਹਰ ਦਾ ਨੰਬਰ ਆ ਰਿਹਾ ਜੀ, ਕੈਨੇਡਾ ਦਾ।
ਤੇ ਉਹ ਕੀ ਨਾਮ ਦੱਸਦਾ ਆਪਣਾ ਜੀ?
ਉਹ ਹੈਪੀ ਜੱਟ ਆਪਣੇ ਆਪ ਨੂੰ ਦੱਸ ਰਿਹਾ, ਮੈਂ ਹੈਪੀ ਜੱਟ ਬੋਲ ਰਿਹਾ, ਹੈਪੀ ਜੱਟ ਬੋਲ ਰਿਹਾ।
ਜਦੋਂ ਤੁਸੀਂ ਪੁਲਿਸ ਡਿਪਾਰਟਮੈਂਟ ਨੂੰ ਇੱਕ ਦਿੱਤੀ ਆਪਣੀ ਐਪਲੀਕੇਸ਼ਨ, ਉਸ ਤੋਂ ਬਾਅਦ ਪੁਲਿਸ ਨੇ ਤੁਹਾਨੂੰ ਕੋਈ ਪ੍ਰੋਟੈਕਸ਼ਨ ਦਿੱਤੀ ਹਸਪਤਾਲ ਜਾਂ?
ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ। ਅੱਜ ਜਦੋਂ ਉਹਨਾਂ ਮੇਰੀ gangster ਨਾਲ ਗਾਲੀ ਗਲੋਚ ਹੋਈ, ਜਦੋਂ ਉਹਨੇ ਮੈਨੂੰ ਆਖਿਆ ਤੇਰੇ ਬੱਚੇ, ਤੇਰੀ ਵਹੁਟੀ, ਤੇਰੇ ਪਰਿਵਾਰ ਦੀਆਂ ਫੋਟੋਆਂ ਮੇਰੇ ਕੋਲ ਆ, ਉਹਨਾਂ ਦੇ ਮੋਬਾਈਲ ਮੇਰੇ ਨੰਬਰ ਮੇਰੇ ਕੋਲ ਆ, ਫਿਰ ਮੈਂ ਤੱਤਿਆਂ ਨੂੰ ਗਾਲਾਂ ਵੀ ਕੱਢੀਆਂ, ਉਹਨੇ ਮੈਨੂੰ ਵੀ ਗਾਲਾਂ ਕੱਢੀਆਂ। ਪਰ ਉਹ ਨਮਰਦ ਬੰਦਾ ਏ, ਉਹ ਬੰਦਾ ਨਹੀਂ ਆ, ਕਿਉਂਕਿ ਉਹ ਆਪ ਨਹੀਂ ਮਰੇਗਾ, ਉਹ ਕਿਸੇ ਦੀ ਕਿਸੇ ਦਾ ਪੁੱਤ ਮਰਵਾਏਗਾ।
ਤੁਹਾਨੂੰ ਪੁਲਿਸ ਨੇ 5 ਦਿਨ ਪਹਿਲਾਂ ਤੋਂ ਕੋਈ ਪ੍ਰੋਟੈਕਸ਼ਨ ਦਿੱਤੀ ਕਿ ਨਹੀਂ?
ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਜੀ। ਉਦੋਂ ਹੀ ਮੇਰੇ ਪੀਸੀਆਈ ਹਸਪੀਟਲ ਦੋ ਚੱਕਰ ਲਾ ਕੇ ਚਲ ਗਈ, ਉਸ ਤੋਂ ਬਾਅਦ ਕੋਈ ਬੰਦਾ ਨਹੀਂ ਆਇਆ, ਕਿਸੇ ਨੇ ਸਾਡਾ ਆ ਕੇ ਹਾਲ ਚਾਲ ਨਹੀਂ ਪੁੱਛਿਆ। ਅੱਜ ਮੁਲਾਜ਼ਮ ਆਏ, ਮੇਰੇ ਕੋਲ ਬੈਠੇ ਆ ਤੇ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹੁਣ ਤੇ, ਕਿਉਂਕਿ ਦੇਖੋ ਅਗਰ ਤੀਰ ਕਮਾਨ ਚੋਂ ਨਿਕਲ ਗਿਆ ਤੇ ਫਿਰ ਉਹਨੂੰ ਦੇਖਣ ਦਾ ਕੀ ਫਾਇਦਾ।
ਅੱਜ 15 ਕਾਲਸ ਆਈਆਂ
ਡਾਕਟਰ ਸਾਹਿਬ, ਅੱਜ ਤੁਹਾਡੀ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਆ?
ਮੇਰੀ ਅੱਜ ਕਿਸੇ ਨਾਲ ਨਹੀਂ ਹੋਈ।
ਵਿਸ਼ਾਲ ਜੀ ਦੇ ਨਾਲ
ਵਿਸ਼ਾਲ ਜੀ ਨਾਲ ਗੱਲ ਹੋਈ, ਇੱਕ ਡੀਐਸਪੀ ਸਾਹਿਬ ਹੈ, ਉਹਨਾਂ ਨੇ ਵੀ ਵੀਡੀਓ ਕਲਾਈਆਂ, ਪਰ ਸਰ ਮੈਂ ਤਾਂ ਵੀਡੀਓ ਕਲਾਈ ਯਾਰ, ਅਗਲਾ ਗੋਲੀ ਮਾਰ ਕੇ ਮੈਨੂੰ ਚੱਲ ਜਾਏਗਾ, ਮੈਂ ਕੀ ਕਰਾਂਗਾ?
ਤੁਹਾਡੇ ਕੋਲ ਆਪਣਾ ਅਸਲਾ ਲਾਇਸੈਂਸ ਹੈਗਾ ਕੋਈ?
ਮੇਰਾ ਅਸਲਾ ਲਾਇਸੈਂਸ ਹੈਗਾ ਆ, ਮੈਂ ਕਰ ਰਿਹਾ।
ਜਮ੍ਹਾਂ ਕਰਾਇਆ ਵਾ ਉੱਥੇ।
ਹਾਂ,
ਕਿੰਨੀਆਂ ਤੁਹਾਨੂੰ ਕਾਲਾਂ ਆਈਆਂ ਤੇ ਵਾਰ-ਵਾਰ ਇੱਕੋ ਬੰਦਾ ਫੋਨ ਕਰ ਰਿਹਾ ਜਾਂ ਬਦਲ ਬਦਲ ਕੇ?
ਮੈਨੂੰ ਵਾਰ-ਵਾਰ ਅੱਜ ਸਵੇਰ ਦੀਆਂ 7 ਤੋਂ 8 ਕਾਲ ਆ ਗਈਆਂ ਆ, ਉਹੀ ਬੰਦਾ ਮੈਨੂੰ ਕਾਲ ਕਰ ਰਿਹਾ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਕੱਲ ਨੂੰ ਦੇਖੋ ਪੁਲਿਸ ਤੋਂ ਪਤਾ ਨਹੀਂ ਬੰਦਾ ਫੜਿਆ ਕਿ ਨਹੀਂ ਫੜਿਆ ਜਾਣਾ। ਕੱਲ ਨੂੰ ਸਾਨੂੰ ਅਸੀਂ ਕੋਈ ਇਲਾਕੇ ਦਾ gangster ਜਿਹੜਾ ਸਾਨੂੰ ਪਤਾ ਲੱਗਾ, ਇੱਥੋਂ ਹੱਥ ਬੈਠੇ ਜੋੜਦੇ ਪਏ ਆ ਹਰ gangster ਨੂੰ ਕਿ ਭਰਾਓ ਮੇਰੇ ਪਰਿਵਾਰ ਦੀ ਰੱਖਿਆ ਕਰੋ, ਮੇਰੇ ਪਰਿਵਾਰ ਦੇ ਨਿੱਕੇ ਨਿੱਕੇ ਨਿਆਣੇ ਆ, ਸਾਨੂੰ ਬਖਸ਼ ਦਿਓ। ਅਗਰ ਅਸੀਂ ਕਿਸੇ ਨਾਲ ਠੱਗੀ ਕੀਤੀ ਆ, ਧੋਖਾ ਕੀਤਾ, ਸਾਨੂੰ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ, ਕੋਈ ਡਰ ਨਹੀਂ ਆ, ਪਰ ਭਰਾ ਮੇਰੇ ਨਿੱਕੇ ਨਿੱਕੇ ਨਿਆਣੇ ਸਾਨੂੰ ਬਖਸ਼ ਦਿਓ, ਸਾਨੂੰ ਧਮਕੀਆਂ ਨਾ ਦਿਓ, 2-2 ਕਰੋੜ ਦੀਆਂ ਫਿਰੌਤੀਆਂ ਨਾ ਮੰਗੋ।
ਅਸੀਂ BAMS ਕੀਤੀ ਆ, ਛੋਟਾ ਜਿਹਾ ਕਲੀਨਿਕ ਆਪਣਾ ਚਲਾ ਰਹੇ ਹਾਂ ਤੇ ਆਪਣਾ।
ਡਾਕਟਰ ਸਾਹਿਬ, ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਆਪਾਂ?
ਮੇਰੀ ਕੋਈ ਮੰਗ ਨਹੀਂ ਆ, ਮੰਗ ਮੇਰੀ ਇਹ ਆ, ਦੇਖੋ ਮੈਂ ਪੰਜਾਬ ਦਾ ਨਾਗਰਿਕ ਆ, ਇੰਡੀਆ ਦਾ ਨਾਗਰਿਕ ਆ। ਅਗਰ ਪੰਜਾਬ ਸਰਕਾਰ ਤੋਂ ਨਹੀਂ ਮਸਲਾ ਹੱਲ ਹੁੰਦਾ, ਸੈਂਟਰ ਗਵਰਨਮੈਂਟ ਤੋਂ ਹੈਲਪ ਮੰਗੇ। 3 ਦਿਨ ਦੇ ਵਿੱਚ ਅਗਰ ਨਹੀਂ ਮਸਲਾ ਹੱਲ ਹੋਏਗਾ, ਮੈਂ ਆਪਣੇ ਪਰਿਵਾਰ ਸਮੇਤ ਚੌਂਕ ਦੇ ਵਿੱਚ ਅੱਗ ਲਾ ਕੇ ਮਰ ਜਾਵਾਂਗਾ। ਇਹ ਤੋਂ ਅਗਾਂਹ ਕੁਛ ਨਹੀਂ ਹੈਗਾ ਮੇਰੇ ਕੋਲ, ਕਿਉਂਕਿ ਪੁਲਿਸ ਨੇ 3 ਦਿਨ ਹੋ ਗਏ ਆ, ਜਿਹੜੇ ਬੰਦੇ ਮਰੇ ਉਹਨਾਂ ਦੇ ਮਗਰ ਲੱਗੇ, ਸਾਡੀ ਤਾਂ ਕਹਿਣਾ ਕਿ ਬਾਤ ਨਹੀਂ ਪੁੱਛੀ। ਅੱਜ ਉਹ gangster ਦੀ ਇੰਨੀ ਧਮਕੀਆਂ ਵੱਧ ਗਈਆਂ, ਉਹ ਕਹਿੰਦਾ 2 ਦਿਨ ਤੇਰਾ ਪਰਿਵਾਰ ਮਾਰ ਦਿਆਂਗਾ।
ਤੁਹਾਨੂੰ ਪੁਲਿਸ ਨੇ ਪ੍ਰੋਟੈਕਸ਼ਨ ਵੀ ਕੋਈ ਨਹੀਂ ਦਿੱਤੀ?
ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਮੈਨੂੰ, gangster ਸ਼ਰੇਆਮ ਧਮਕੀਆਂ ਦਿੱਤੀਆਂ। ਉਹ ਕਹਿੰਦਾ ਡੀਜੀਪੀ ਕੋਲ ਚੱਲ ਜਾ, ਐਸਐਸਪੀ ਕਿੱਥੇ ਜਾਵਾਂ ਦੱਸੋ? ਮੈਂ ਗੋਲੀ ਨਾਲੋਂ ਮਰਨਾ ਪਸੰਦ ਕਰਾਂਗਾ, ਆਪਣੇ ਪਰਿਵਾਰ ਨੂੰ ਆਪ ਮਾਰਨਾ ਪਸੰਦ ਕਰਾਂਗਾ, ਨਾ ਕਿ ਗੋਲੀ ਨਾਲ ਮਰਨਾ।
ਹਸਪਤਾਲ ਕੀ ਮਾਮਲਾ ਸਾਰਾ?
ਇਹਨਾਂ ਨੂੰ ਕੋਈ ਧਮਕੀ ਮਿਲੀ ਸੀ ਜੀ ਆਪਣੇ ਫਿਰੌਤੀ ਮੰਗਣ ਬਾਰੇ ਧਮਕੀ ਮਿਲੀ ਸੀ, ਜਿਸ
ਹਾਂਜੀ,
ਜੀ ਜੀ।
ਸੰਬੰਧੀ ਇੱਥੇ ਪਹੁੰਚੇ। ਕੱਲ੍ਹ ਦੀ ਫੋਰਸ ਲਾਈ ਸੀ, ਆਪਣੀ ਡਿਊਟੀ ਜਿਹੜੀ ਸੀ ਤਨਦੇਹੀ ਨਾਲ ਨਿਭਾ ਰਹੇ ਆ ਜੀ। ਕੋਈ ਵੀ ਜੀ ਭੇਜੀ ਸੀ ਜੀ ਨਾਲ।
ਕੱਲ ਫੋਰਸ ਹੈਗੀ ਸੀਗੀ ਇੱਥੇ? ਅੱਛਾ,
ਜੇ ਰਾਤ ਪੁਲਿਸ ਇਹਨਾਂ ਕੋਲ ਰਹੀ ਹੈ ਕਿ ਨਹੀਂ?
ਰਾਤ ਵੀ ਭੇਜੀ ਆ, ਅੱਜ ਵੀ ਸਵੇਰ ਦੀ ਲੱਗੀ ਫੋਰਸ ਨਾਲ।
ਪਰਿਵਾਰ ਕਹਿ ਰਿਹਾ ਵੀ ਦਰਖਾਸਤ ਦਿੱਤੀ ਆ ਬੇਸ਼ੱਕ, ਪਰ ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਿਹਾ, ਕੋਈ ਢੁਕਵੀਂ ਕਾਰਵਾਈ ਨਹੀਂ ਹੋ ਰਹੀ, ਬੰਦਿਆਂ ਨੂੰ ਨਾਮਜ਼ਦ, ਮਤਲਬ ਕਿ ਬੰਦੇ ਲੱਭੇ ਨਹੀਂ ਜਾ ਰਹੇ ਵੀ ਕਿਹੜੇ ਆ ਜਿਹੜੇ ਧਮਕੀਆਂ ਦੇ ਰਹੇ ਆ।
ਅਸੀਂ ਆਪਦੀ ਪੂਰੀ ਕੋਸ਼ਿਸ਼ ਕਰ ਰਹੇ, ਸਾਰੇ ਨਾਲ ਤਾਲਮੇਲ ਬਣਾਇਆ, ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਗੱਲਬਾਤ ਸਾਰੇ ਜੀ ਸਾਰੇ ਲੱਗੇ ਆ ਜੀ,
ਕਿਉਂਕਿ ਇਹ ਇੱਕ ਸਾਈਬਰ ਮਸਲਾ ਵੀ ਬਣਦਾ ਹੈ, ਕੋਈ ਇਹਦੀ ਡਿਟੇਲ ਲਈ ਕੋਈ
ਸਾਈਬਰ ਸੈੱਲ ਦੇ ਨਾਲ ਵੀ ਤਾਲਮੇਲ ਹੋਇਆ ਸਾਰਾ ਸਾਰੇ ਨਾਲ।
ਕੋਈ ਕਿਹੜੇ ਨੰਬਰਾਂ ਤੋਂ ਆ ਰਹੀ ਕਾਲ, ਕੋਈ ਪੁਸ਼ਟੀ ਹੋਈ ਅਜੇ ਤੱਕ ਕੋਈ ਜਾਂਚ?
ਨਹੀਂ, ਅਜੇ ਕੋਈ ਨਹੀਂ ਹੋ ਸਕੀ, ਕਰ ਰਹੇ ਆ ਜੀ।
ਹੁਣ ਇਹਨਾਂ ਨੂੰ ਸੁਰੱਖਿਆ ਦਿੱਤੀ ਗਈ ਆ?
ਰੱਖਿਆ ਸੀ ਨਾਲ ਹੀ ਇਹਨਾਂ ਦੇ ਜੀ।
ਕਿੰਨਾ ਚਿਰ ਨਾਲ ਰਹੋਗੇ?
ਜੋ ਸੀਨੀਅਰ ਅਫਸਰਾਂ ਦਾ ਹੁਕਮ ਹੈ ਜੀ, ਵੇਖੋ ਜੋ ਇਹਨਾਂ ਤੱਕ ਗੱਲ
ਕਿਉਂਕਿ ਹੁਣ ਤਾਂ ਤੁਸੀਂ ਨਾਲ ਜੋ, ਹੁਣ ਤਾਂ ਹੋ ਸਕਦਾ gangster ਕੋਈ ਵਾਧਾ ਨਾ ਕਰਨ। ਜੇਕਰ ਤੁਸੀਂ ਇੱਥੋਂ ਜਾਂਦੇ ਜੋ ਤੇ ਉਸ ਤੋਂ ਬਾਅਦ ਹੋ ਸਕਦਾ ਪਰਿਵਾਰ ਤੇ ਹਮਲਾ ਹੋ ਜਾਏ, ਕਿਉਂਕਿ 3 ਦਿਨ ਦਾ ਜਿਹੜਾ ਟਾਈਮ ਆ ਉਹ gangster ਨੇ ਦਿੱਤਾ ਹੈ।
ਨਹੀਂ, ਕੋਈ ਇਹੋ ਜਿਹੀ ਗੱਲ ਹੋਣ ਨਹੀਂ ਦਿੰਦੇ ਸਰ।
ਤੁਸੀਂ ਨਾਲ ਜੇ ਉਹਨਾਂ ਦੇ, ਤੁਹਾਡੇ ਹੁੰਦਿਆਂ ਕੋਈ ਕਾਲ ਆਈ ਆ?
ਮੇਰੇ ਤੋਂ ਪਹਿਲਾਂ ਉਹਨਾਂ ਦੀ ਆਈ ਕਾਲ ਜਿਹੜੀ ਆਈ ਸੀ ਜੀ ਸਾਡੇ ਆਉਣ ਤੋਂ ਪਹਿਲਾਂ।